ਅੱਜ ਇੱਕ ਹੋਰ ਸੀਆਈਏ ਸਟਾਫ ਮੋਗਾ ਵੱਲੋਂ ਇੱਕ ਹੋਰ ਗ- ਗਿਰੋਹ ਹੈ ਜਿਹੜਾ ਵੈਪਨ ਸਪਲਾਈ ਕਰਦਾ ਸੀ ਜਾਂ ਵੈਪਨ ਲੈ ਕੇ ਇੱਥੇ ਵਾਰਦਾਤ ਕਰਨ ਨੂੰ ਅੰਜਾਮ ਦੇਣ ਦੀ ਫਿਰਾਕ 'ਚ ਸੀ, ਉਸ ਨੂੰ ਅਸੀਂ ਐਪਰੀਹੈਂਡ ਕੀਤਾ ਹੈ। ਉਸ ਵਿੱਚ ਉਸ ਦੇ ਤਹਿਤ ਇੱਕ ਸੀਕ੍ਰੇਟ ਇਨਫੋਰਮੇਸ਼ਨ ਦੇ ਅਧੀਨ ਅਸੀਂ ਇੱਕ F I R number ਇੱਕ ਸੌ ਛੱਬੀ under relevant section ਇੱਕ ਸੌ ਗਿਆਰਾਂ B N S, ਪੱਚੀ, ਚੁਰੰਜਾ, ਉਨਾਹਠ ਆਰਮਸ ਐਕਟ, P S C T ਦਾ ਰਜਿਸਟਰਡ ਕੀਤਾ ਹੈਗਾ। ਉਸ ਦੇ ਵਿੱਚ ਅਸੀਂ ਕੁੱਲ ਅ, ਜਿਹੜੇ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਪੰਜ ਜਿਹੜੇ ਹੈਗੇ ਸੀ ਅਕਿਊਜ਼ਡ, ਉਹਨਾਂ ਦੇ ਇਨਫੋਰਮੇਸ਼ਨ ਸੀ ਕਿ ਇਹ ਜਿਹੜੇ ਹੈਗੇ ਵੈਪਨ ਲੈ ਕੇ ਮੋਗਾ ਮੋਗਾ 'ਚ ਕਿਸੇ ਵਾਰਦਾਤ ਨੂੰ ਦੇ ਵਾਰਦਾਤ ਕਰਨ ਦੀ ਫ- ਤਰਾਕ ਫਿਰਾਕ 'ਚ ਸੀ। ਇਸ ਲਈ ਫਰਦਰ ਇਨਵੈਸਟੀਗੇਸ਼ਨ ਕਰਦੇ ਹੋਏ ਅ, ਅ, ਤਿੰਨ ਜਿਹੜੇ ਹੈਗੇ ਸੀ, ਪ੍ਰਦੀਪ ਕੁਮ ਪ੍ਰਦੀਪ ਸਿੰਘ, ਹਰਵਿੰਦਰ ਸਿੰਘ ਅਤੇ ਜਸਕਰਨ ਸਿੰਘ, ਇਹਨਾਂ ਨੂੰ ਅਸੀਂ ਇੱਕ ਮੋਟਰਸਾਈਕਲ ਜਿਹੜਾ ਪੀਬੀ ਉਨੱਤੀ ਵੀ ਨੌਂ ਚਾਰ ਸੱਤ ਪੰਜ ਜਿਹੜਾ ਸ- ਸਪਲੈਂਡਰ ਮੋ- ਮੋਟਰਸਾਈਕਲ ਸੀ, ਉਸ ਤੋਂ ਉਹਨਾਂ ਨੂੰ ਐਪਰੀਹੈਂਡ ਅਰੈਸਟ ਕੀਤਾ ਤੇ ਇਹਨਾਂ ਕੋਲੋਂ ਸਾਨੂੰ ਕੁੱਲ ਪੰਜ ਵੈਪਨ ਬਰਾਮਦਗੀ ਕੀਤੀ ਗਈ ਹੈ, ਜਿਸ ਦੇ ਵਿੱਚ ਚਾਰ ਜਿਹੜੇ ਹੈਗੇ ਸੀ ਬੱਤੀ ਬੋਰ ਦੇਸੀ ਪਿਸਟਲ ਸਮੇਤ ਦਸ ਜਿੰਦਾ ਰਾਉਂਡ ਜਿਹੜੇ ਬੱਤੀ ਬੋਰ ਸੀ। ਇੱਕ ਇਹਨਾਂ ਕੋਲ ਦੇਸੀ ਕੱਟਾ ਸੀ ਤਿੰਨ ਸੌ ਪੰਦਰਾਂ ਬੋਰ ਦਾ, ਉਸ ਦੇ ਦੋ ਰਾਉਂਡ ਜਿਹੜੇ ਹੈਗੇ ਇਹਨਾਂ ਕੋਲੋਂ ਬਰਾਮਦ ਕੀਤੇ ਗਏ ਹੈ। ਇਸ ਦੀ ਫਰਦਰ ਅਸੀਂ ਜਿਹੜੀ ਪੁੱਛਗਿੱਛ ਕਰਕੇ ਇਹਨਾਂ ਤੋਂ ਜਿਹੜਾ ਹੈ ਪਤਾ ਲੱਗਿਆ ਕਿ ਇਹ ਰਾਮਜੋਤ ਸਿੰਘ ਉ- ਉਰਫ ਜੋਤ, ਜਿਹੜਾ ਬ- ਰਾਊਕੇ ਬੀੜ ਰਾਊਕੇ ਦਾ ਰਹਿਣ ਵਾਲਾ ਹੈ, ਤੇ ਕੁਲਵੰਤ ਉਰਫ ਗੋਪਾ ਪੁੱਤ ਜਿਹੜਾ ਹੈਗਾ ਜ਼ਿਲ੍ਹਾ ਨਵਾਂ ਸ਼ਹਿਰ ਦਾ ਰਹਿਣ ਵਾਲਾ ਹੈ। ਇਹਨਾਂ ਤੋਂ ਇਹ ਜਿਹੜੇ ਵੈਪਨ ਲੈ ਕੇ ਆਏ ਸੀ ਤੇ ਅੱਗੇ ਜਿਹੜੇ ਇਹਨਾਂ ਦੇ ਨਾਲ ਹੀ ਇਹ ਇੱਥੇ ਵੈਪਨਾਂ ਦਾ ਜਿਹੜਾ ਧੰਦਾ ਕਰਦੇ ਸੀ।
ਕਿੰਨੇ ਜਣੇ ਗ੍ਰਿਫਤਾਰ ਕੀਤੇ ਜੀ?
ਕਿਸੇ ਗੈਂਗ ਨਾਲ ਸੰਬੰਧਤ ਹੈ ਸਰ, ਕੋਈ ਗੈਂਗ ਨਾਲ?
ਹਜੇ ਗੈਂਗ ਨਾਲ ਅਸੀਂ ਵੈਰੀਫਾਈ ਕਰਦੇ ਪਏ ਹਾਂ ਕਿਸੇ ਗੈਂਗ ਨਾਲ ਸੰਬੰਧਿਤ ਹੈ ਕਿ ਨਹੀਂ, ਬਟ ਇੱਕ ਫੋਰਨ 'ਚ ਕੋਈ ਬੰਦਾ ਹੈਗਾ ਜਿਹੜਾ ਇੱਥੋਂ ਦਾ ਹੀ ਅ, ਲੰਡੇਕੇ ਦਾ ਹੈਗਾ ਜੱਸੀ, ਉਸ ਨਾਲ ਇਹਨਾਂ ਦੇ ਰਿਲੇਸ਼ਨਸ ਪਾਏ ਗਏ।
ਇਹਨਾਂ ਦੇ ਪਹਿਲੇ ਵੀ ਕੋਈ ਮਾਮਲੇ ਦਰਜ ਹੈਗੇ?
ਹਾਂ, ਇਹਨਾਂ ਦੇ ਉੱਪਰ ਜਿਹੜੇ ਦੋ ਹੈਗੇ ਆ, ਰਾਮਜੋਤ ਸਿੰਘ ਜੋਤ ਅਤੇ ਕੁਲਵੰਤ ਸਿੰਘ ਗੋਪਾ, ਇਹਨਾਂ ਦੇ ਉੱਪਰ ਕਾਫੀ ਪਰਚੇ ਰਜਿਸਟਰਡ ਨੇ। ਰਾਮਜੋਤ ਉੱਪਰ ਪੰਜ ਐਫ ਆਈ ਆਰ ਰਜਿਸਟਰਡ ਨੇ ਜਿਹੜੀਆਂ ਫਿਰੋਜ਼ਪੁਰ ਤੇ ਸੀ ਮੋਗੇ ਦੀ ਐਫ ਆਈ ਆਰ ਡਿਸਟ੍ਰਿਕਟ ਦੀਆਂ, ਅਤੇ ਕੁਲਵੰਤ ਗੋਪਾ ਹੈਗਾ ਜਿਹੜਾ, ਇਹਦੇ ਉੱਪਰ ਟੋਟਲ ਸਤਾਰਾਂ ਐਫ ਆਈ ਆਰ ਹਜੇ ਤੱਕ ਸਾਨੂੰ ਜਿਹੜੀਆਂ ਰੈਕੋਰਡਸ ਮਿਲੀਆਂ ਨੇ। ਇਸ ਵਿੱਚ ਡਿਫਰੈਂਟ ਹੁਸ਼ਿਆਰਪੁਰ ਦੀਆਂ ਜ਼ਿਆਦਾ, ਐਸ ਬੀ ਐਸ ਨਗਰ ਹੁਸ਼ਿਆਰਪੁਰ ਉਧਰਲੇ ਏਰੀਏ ਦੀ ਇਹਨਾਂ ਦੇ ਐਫ ਆਈ ਆਰ ਰਜਿਸਟਰਡ ਨੇ।
ਕਿੰਨੇ ਜਣੇ ਗ੍ਰਿਫਤਾਰ ਕੀਤੇ ਜੀ ਟੋਟਲ?
ਟੋਟਲ ਪੰਜ ਜਣੇ ਅਸੀਂ ਇਸ 'ਚ ਗ੍ਰਿਫਤਾਰ ਕਰ ਲਿੱਤੇ ਗਏ ਨੇ।
ਸਰ, ਜਿਹੜਾ ਜੱਸੀ ਹੈ ਤੁਸੀਂ ਦੱਸ ਰਹੇ ਹੋ ਲੰਡੇ ਦਾ, ਉਹ ਵੀ ਨੋਮੀਨੇਟ ਕੀਤਾ ਇਸ
ਨਹੀਂ, ਹਜੇ ਅਸੀਂ ਵੈਰੀਫਾਈ ਕਰਦੇ ਪਏ ਹਾਂ। ਹਜੇ ਜਸਟ ਉਹਦਾ ਨਾਮ ਫਿਗਰ ਆਊਟ ਹੋਇਆ ਹੈਗਾ, ਵੈਰੀਫਾਈ ਕਰਦੇ ਪਏ ਹਾਂ ਕਿ ਜੱਸੀ ਕੌਣ ਹੈ, ਕੋਈ ਇਹ- ਇਹਨਾਂ ਨਾਲ ਇਹਨਾਂ ਦਾ ਰਿਲੇਸ਼ਨ ਕਿਵੇਂ ਹੈ, ਵੈਰੀਫਾਈ ਕਰਦੇ ਪਏ।
ਸਰ, ਮੋਗੇ ਦਾ ਰੌਕੇ ਦਾ ਜਾਂ ਔਰ ਦੂਸਰੇ ਪਾਸੇ ਨਵਾਂ ਸ਼ਹਿਰ ਵਾਲਾ, ਇਹਨਾਂ ਦਾ ਰਿਲੇਸ਼ਨ ਆਪਸ ਵਿੱਚ ਕਿਵੇਂ ਹੋਇਆ ਜੀ?
ਇਹ ਇੱਕ ਜਿਹੜੇ ਹੈਗੇ ਸੀ ਇਹਨਾਂ ਨੂੰ ਕਿਸੇ ਸੈਂਟਰ 'ਚ ਮਿਲੇ ਸੀ, ਜੋ ਸਾਨੂੰ ਪਤਾ ਲੱਗਿਆ ਹੈਗਾ। ਇਹ ਦ- ਅਹ ਜਿਹੜੇ ਡੀ ਡੀ ਐਡਿਕਸ਼ਨ ਸੈਂਟਰ 'ਚ ਇਹਨਾਂ ਦੀ ਜਿਹੜੀ ਹੈਗੀ ਸੀ ਆਪਸ 'ਚ ਮੁਲਾਕਾਤ ਹੋਈ ਸੀ, ਜਿਹੜਾ ਕੁਲਵੰਤ ਸਿੰਘ ਗੋਪਾ ਹੈਗਾ ਤੇ ਇਹਨਾਂ ਦੀ ਅ, ਰਾਮਜੋਤ ਦੀ।
ਕਿਸ ਤਰ੍ਹਾਂ ਦੇ ਸੈਂਟਰ? ਇਹ ਐਡਿਕਟ ਨੇ?
ਇਹ ਐਡਿਕਟ ਲਾ ਲਓ ਜਾਂ ਹੁਣ ਇਹਨਾਂ ਨੇ ਥੋੜਾ ਛੱਡਿਆ ਹੋਇਆ ਹੈਗਾ, ਬਟ ਐਡਿਕਟ ਹੀ ਹੈਗੇ, ਪਹਿਲਾਂ ਨਸ਼ਾ ਕਰਦੇ ਸੀ।
ਕੋਈ ਐਕਸਟੋਰਸ਼ਨ ਵਾਸਤੇ ਵੀ ਕਾਲ ਕੋਲ ਕੀਤੀ ਇਹਨਾਂ ਨੇ?
ਨਹੀਂ, ਹਜੇ ਵੈਰੀਫਾਈ ਕਰਦੇ ਪਏ ਹਾਂ ਕਿ ਇਹਨਾਂ ਦਾ ਮੰਤਵ ਸੀ ਕੀ, ਇਹਨਾਂ ਦਾ ਮੋਟਿਵ ਸੀ ਇੱਥੇ ਵੈਪਨ ਰੱਖਣ ਦਾ, ਕੀ ਇਹ ਐਕਸਟੋਰਸ਼ਨ ਕਾਲ ਚ ਸੀ, ਕੀ ਇਹ ਇਹ ਕਿਸੇ ਨਸ਼ੇ ਸਮਗਲਰ ਦੇ ਨਾਲ ਰਿਲੇਟਡ ਸੀ। ਅਸੀਂ ਸਾਰਾ ਹੁਣ ਰਿਮਾਂਡ ਇਹਨਾਂ ਦਾ ਦੋ ਦਿਨਾਂ ਦਾ ਹਾਸਲ ਕੀਤਾ, ਅਸੀਂ ਵੈਰੀਫਾਈ ਕਰਦੇ ਹਾਂ।
ਸਰ, ਰਿਮਾਂਡ ਮਿਲ ਗਿਆ ਸਰ ਦੋ ਦਿਨ?
ਦੋ ਦਿਨ ਦਾ ਰਿਮਾਂਡ ਇਹਨਾਂ ਦਾ ਮਿਲ ਚੁੱਕਾ ਸਾਨੂੰ।
ਸਰ, ਕੁਲਵੰਤ ਸਿੰਘ ਤੇ ਸਤਾਰਾਂ ਮਾਮਲੇ ਆ ਦਰਜ ਹੈ, ਜਿਹਦੇ ਚ ਮੋਹਾਲੀ ਵੀ ਆ, ਹੁਸ਼ਿਆਰਪੁਰ ਵੀ ਆ, ਬਲਾਚੌਰ ਵੀ ਆ, ਲੁਧਿਆਣਾ ਵੀ।
ਜੀ। ਜੀ, ਜੀ, ਜੀ।
ਤੇ ਪਤਾ ਲੱਗਾ ਕਿਸ ਟਾਈਪ ਦੇ ਮਾਮਲੇ ਦਰਜ ਹੈਗੇ ਨੇ?
ਨਹੀਂ, ਇਹਦੇ ਉੱਪਰ ਲਿਖਿਆ ਹੋਇਆ ਤੁਹਾਨੂੰ ਤਿੰਨ ਸੌ ਨੜਿੰਨਵੇਂ, ਚਾਰ ਸੌ ਦੋ, ਤਿੰਨ ਸੌ, ਕਾਫੀ ਇਹਨਾਂ ਦੇ ਜਿਹੜੇ ਹੈਗੇ ਆ ਤੁਹਾਨੂੰ ਦ- ਇੱਥੇ ਐਨਡੀਪੀਐਸ ਦੇ ਵੀ ਤਹਿਤ ਆਰਮਸ ਲੜਾਈ ਝਗੜਿਆਂ ਦੇ ਇਹਦੇ ਕਾਫੀ ਮੁਕੱਦਮੇ ਰਜਿਸਟਰਡ ਨੇ।
ਕਿਸੇ ਸਜ਼ਾ
ਇਸ ਲਈ ਇਸ ਇਸ ਦੇ ਤਹਿਤ ਹੀ ਅਸੀਂ ਇਹਨਾਂ ਉੱਪਰ ਇੱਕ ਸੌ ਗਿਆਰਾਂ ਬੀਐਨਐਸ, ਜਿਹੜੀ ਆਰਗੇਨਾਈਜ਼ ਕ੍ਰਾਈਮ ਦੀ ਧਾਰਾ ਹੈਗੀ ਹੈ, ਉਸ ਤਹਿਤ ਅਸੀਂ ਐਫ ਆਈ ਆਰ ਰਜਿਸਟਰ ਕੀਤੀ।
ਇਹ ਵੀ ਦੋਨੋਂ ਗ੍ਰਿਫਤਾਰ ਹੈ ਜੀ? ਰਾਮ?
ਜੀ ਜੀ, ਇਹ ਵੀ ਦੋਨੋਂ ਗ੍ਰਿਫਤਾਰ ਨੇ ਜੀ।
ਤੇ ਪਹਿਲੇ ਕਿਸੇ ਮਾਮਲੇ 'ਚ ਪੀਓ ਤਾਂ ਨਹੀਂ ਹੈਗਾ ਕੁਲਵੰਤ ਸਿੰਘ?
ਨਹੀਂ, ਇਹ ਅਸੀਂ ਨਹੀਂ ਅਸੀਂ ਚੈੱਕ ਕਰਦੇ ਪਏ ਹਾਈ, ਸਾਨੂੰ ਸਿਰਫ ਇਹਦੀ ਡਾਟਾ ਰਿਕਾਰਡ ਹੀ ਮਿਲਿਆ ਕਿ ਇਹਦੇ ਉੱਪਰ ਇੰਨੇ ਪਰਚੇ ਰਜਿਸਟਰਡ ਨੇ। ਜੇ ਪੀਓ ਹੋਇਆ ਤਾਂ ਉਹਦੇ ਸੰਬੰਧੀ ਉਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇਗੀ।
ਕਿਹੜੀ ਜਗ੍ਹਾ ਤੋਂ ਫੜੇ ਸਰ ਇਹ, ਕਾਹਦੇ ਤੇ ਸੀ?
ਕਿਹੜੇ? ਇਹ ਮੋਟਰਸਾਈਕਲ ਸਾਨੂੰ ਮੁਖਬਰੀ ਮਿਲੀ ਸੀ, ਸਿਟੀ ਏਰੀਆ 'ਚ ਇਹ ਫੜੇ ਪਕੜੇ ਗਏ ਨੇ।
ਸਰ, ਜਿਹੜਾ ਰਾਮਜੋਤ ਹੈ, ਇਹਦੇ ਖਿਲਾਫ ਪਹਿਲਾਂ ਵੀ ਕੋਈ ਪਰਚਾ ਦਰਜ ਹੋਇਆ?
ਜਿੱਦਾਂ ਦੱਸਿਆ ਨਾ, ਪੰਜ ਪੰਜ ਐਫ ਆਈ ਆਰ ਰਜਿਸਟਰ ਨੇ ਇਹਦੇ ਉੱਪਰ।
ਜਿਹੜਾ ਅ, ਅੱਜ ਤੋਂ ਡੇਢ ਤੋਂ ਦੋ ਮਹੀਨੇ ਪਹਿਲਾਂ ਜਿਹੜਾ ਅ, ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਰਵਨੀਤ ਬਿੱਟੂ ਨੂੰ ਉਹ ਅਲੀ ਵਾਇਰਲ।
ਨਹੀਂ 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 ਜੀ, ਨਹੀਂ, ਉਹਦੇ ਨਾਲ।